ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਵਰਾਜ ਟਰੈਕਟਰ ਦਿਖਾਵਾਂਗੇ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਇੱਥੋਂ ਆਪਾਂ ਵੀਡੀਓ ਕਵਰ ਕਰਦੇ ਪਏ ਹਾਂ। ਤੇ ਬਾਈ ਆਪਣਾ ਨੰਬਰ ਬੋਲਿਓ ਜੀ, ਮੋਬਾਈਲ ਨੰਬਰ।
9517509800।
95175 09800, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ ਪੈ ਗਿਆ।
09800। ਹਾਂਜੀ।
ਤੇ ਜਿਹੜਾ ਆਪਾਂ ਟਰੈਕਟਰ ਦੇਖੀ ਨਾ ਸਵਰਾਜ, ਕਿਹੜਾ ਮਾਡਲ ਹੈ ਜੀ ਇਹ?
ਇਹ ਬਈ 7 ਮਾਡਲ ਆ ਟਰੈਕਟਰ।
2007 ਮਾਡਲ।
ਹਾਂ, ਸਾਰਾ ਟਰੈਕਟਰ ਇਹ ਨਾਲ ਆ, ਟਾਇਰ ਵੀ ਟਰੈਕਟਰ ਦੇ ਨਾਲ ਦੇ ਆ, ਇੰਜਣ ਜਿਵੇਂ ਏਜੰਸੀਆਂ ਨੂੰ ਰੁਪਈਆ ਆਉਂਦਾ ਤੇ ਰੁਪਈਆ ਹੀ ਪਿਆ ਏਜੰਸੀਆਂ ਨੂੰ ਇਹ ਟਰੈਕਟਰ ਦਾ।
ਠੀਕ ਹੈ, ਆਪਣੇ ਨਵੇਂ ਮਾਡਲ ਸੋ ਜੋ ਚੱਲੀਏ, ਉਹ ਚ ਪਹਿਲੇ ਮਾਡਲ ਚ ਆ ਗਿਆ ਹਨਾ?
ਹਾਂ, ਪਹਿਲੇ ਮਾਡਲ 'ਚ।
ਠੀਕ ਹੈ, ਤੇ ਆਪਣੇ ਨਾਮ ਆ ਜਾਂ ਨਹੀਂ ਹੈਗਾ?
ਇਹ ਨਹੀਂ, ਨਾਂ ਨਹੀਂਗਾ ਮੇਰੇ।
ਕਿਵੇਂ ਨਾਂ ਤੇ ਖੜਾ ਹੋਣੇ?
ਇਹ ਨਾ ਦੂਜੇ ਨਾਂ ਤੇ ਟਰੈਕਟਰ ਆ, ਕਿਉਂਕਿ ਆਪਣੇ ਕੋਲੇ ਬਹੁਤ ਟਾਈਮ ਹੋ ਗਿਆ ਟਰੈਕਟਰ ਨੂੰ, ਇਹਨੂੰ ਘਰੇ ਹੀ ਟਰੈਕਟਰ ਰੱਖਿਆ ਵਾ ਬਾਹੀ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਨਾਂ ਕਿੱਥੋਂ ਦੇ ਬੰਦੇ ਦੇ ਆ ਹੁਣੇ?
ਇਹ ਨਾਂ ਹੈਗਾ ਗਾ ਸ਼ਾਇਦ ਬਠਿੰਡੇ ਦੇ ਨਾਂ ਤੇ ਆ।
ਠੀਕ ਹੈ, ਬਠਿੰਡਾ, ਐਫੀਡੇਵਿਟ ਕਾਪੀ ਆਪਣੇ ਕੋਲ ਆ।
ਸਾਰਾ ਕੁਝ ਪਿਆ ਗਾ ਆਪਣੇ ਕੋਲੇ ਟੋਟਲੀ।
ਠੀਕ ਹੈ, 2007 ਮਾਡਲ। ਤੇ ਮੰਨ ਕੇ ਚਲੋ ਕੰਡੀਸ਼ਨ ਇੰਜਨ ਗੇਅਰ ਦਾ ਕਿਵੇਂ, ਓਕੇ ਆ ਜਾਵਾਂ?
ਹਾਂਜੀ, ਰੁਪਈਆ ਹੀ ਪਿਆ ਯਾਰ।
ਠੀਕ ਹੈ, ਇੱਕ ਅੱਧੀ ਇੰਜਨ ਦਾ ਹੋ ਗਿਆ, ਉਹ ਕਿ ਨਹੀਂ ਹੋਇਆ?
ਨਹੀਂ, ਨਾ ਪੰਪ ਨੂੰ ਚਾਬੀ ਲੱਗੀ ਆ ਨਾ ਇੰਜਨ ਨੂੰ, ਤੇ ਸਰਵਿਸ ਕਰੀ ਨੂੰ, ਸਰਵਿਸ ਕਰਕੇ ਅਜੇ 7 ਕਿੱਲੇ ਕਣਕ ਦੇ ਬੀਜੇ ਆ ਰੂਟਾਵੀਟਰ ਨਾਲ।
ਠੀਕ ਹੈ, ਠੀਕ ਹੈ, ਬਸ ਕੱਲੀ ਆਪਣੀ ਘਰੇਲੂ ਬਾਹੀ ਤੇ ਆ,
ਘਰੇ ਹੀ ਆ ਬਸ, 7-8 ਕਿੱਲਿਆਂ ਦੀ ਖੇਤੀ ਆ ਆਪਣੀ, ਉਹ ਕਾਹੇ ਤੇ ਨਹੀਂ ਚੱਲਿਆ ਵਾ ਟਰੈਕਟਰ।
ਕੋਈ ਮਸ਼ੀਨ ਮਸ਼ੂਨ ਤੇ ਨਹੀਂ ਚੱਲਿਆ ਵਾ। ਠੀਕ ਹੈ, ਆਪਣੇ ਆ ਗਿਆ ਇਹ ਟਾਇਰਾਂ ਦੇ ਵਿੱਚ 13 ਟਾਇਰ ਆ ਜਾਂਦੇ, 14 ਦੇ।
14 ਦੇ ਵੀਰੇ ਆਹ ਤੇ ਮਾਰ ਕੇ ਵੀ 8 ਚ ਉਹ ਚੌਂ ਵੜ ਗਈ ਸੀ ਕਿੱਲੀ ਟੁੱਟ ਕੇ, 8 ਚ ਨਵੇਂ ਪਵਾਏ ਸੀਗੇ, 8 ਦੇ ਮਾਰ ਕੇ ਟਾਇਰਾਂ ਦੇ ਪਏ ਆ।
ਠੀਕ ਹੈ, ਠੀਕ ਹੈ, 2008 ਮਾਡਲ ਦੇ ਤੇ 14 ਟਾਇਰ ਆ, ਟਾਇਰ ਮੰਨ ਕੇ ਚੱਲ ਵੀ ਅੱਧੋ ਡਾਊਨ ਆ ਥੱਲੇ ਹਨਾ।
ਹਾਂ, 40 ਹਾਂ 40 ਕੁ ਪੈਸੇ ਟਾਇਰ ਆ,
ਠੀਕ ਹੈ, ਤੇ ਆਪਣਾ ਡਬਲ ਕਲੱਚ ਦੇ ਵਿੱਚ ਆ ਗਿਆ ਇਹ,
ਡਬਲ ਕਲਚ ਆ, 6 ਝਰੀ ਟਰੈਕਟਰ ਆ, 540 ਚੱਕਰ।
ਸਿੰਪਲ ਸਟੀਅਰਿੰਗ, ਆਮ ਤੌਰ ਤੇ ਇਹ ਕਿਜਰੀ ਆ ਜਾਂਦਾ ਹਨਾ।
ਹਾਂ ਹਾਂ, ਇਹ ਆ ਗਏ ਸੀਗੇ ਵਿੱਚ 4 ਚ ਵੀ ਆਏ ਵੇ ਆ, 3 ਚ ਵੀ, 6 ਝਰੀ ਆਏ ਵੇ ਆ ਟਰੈਕਟਰ।
ਠੀਕ, ਠੀਕ ਹੈ, ਇਹ ਆਪਣਾ ਛੇ ਝਰੀ ਆ ਗਿਆ ਟਰੈਕਟਰ।
ਹਾਂ, 6 ਝਰੀ, ਬੂਫਰ ਐਂਪ ਸਦਰੀ ਸਭ ਕੁਛ ਲੱਗਿਆ ਵਾ, ਇਹ ਨਾਲ ਦੇਣਾ ਆਪਾਂ ਸਾਰਾ ਕੁਝ ਨਾਲ।
ਠੀਕ ਹੈ, ਸੋ ਵੀਰੋ ਇਹ ਸਾਰਾ ਕੁਝ ਆਪਾਂ ਕੰਡੀਸ਼ਨ ਨਾਲ ਹੀ ਦੇਵਾਂਗੇ। ਤੇ ਕੀਮਤ ਇਹਦੀ ਕੀ ਰੱਖੀ ਆ?
ਇਹਦਾ ਕੀਮਤ ਆਪਾਂ ਦੇਣਾ 2 ਲੱਖ 3,40,000 ਰੁਪਏ ਦਾ।
3 ਲੱਖ,
ਮੌਕੇ ਤੇ ਮਾਨਤਾਨ ਮਾੜਾ ਮੋਟਾ ਬਸ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ ਕਰ ਦਿਆਂਗੇ।
ਠੀਕ ਹੈ, 3,40,000 ਰੁਪਈਆ ਮੌਕੇ ਤੇ ਮਾਨਤਾਨ ਹੋ ਜੂ, 2007 ਮਾਡਲ ਟਰੈਕਟਰ।
ਹਾਂ, 7 ਮਾਡਲ ਆ ਟਰੈਕਟਰ,
ਠੀਕ ਹੈ, ਤੇ ਇੰਜਨ ਗੇਅਰ ਦਾ ਕੰਡੀਸ਼ਨ ਓਕੇ ਆ।
ਰੁਪਈਆ ਹੀ ਪਿਆ, ਚੈੱਕ ਕਰਕੇ ਬਾਹ ਕੇ, ਰੂਟਾਵੀਟਰ ਪਿਆ, ਹਲ ਪਿਆ, ਬਾਹ ਲੈਣ, ਤਸੱਲੀ ਕਰ ਲੈਣ।
ਠੀਕ ਹੈ, ਤੇ ਬੈਟਰੀ ਬੂਟਰੀ ਓਕੇ ਸਟਾਰਟਿੰਗ।
ਓਕੇ ਆ ਬਈ, ਸਾਰਾ ਸਟਾਰਟ ਕਰ ਦਿੰਨੇ ਆਪਾਂ।
ਠੀਕ ਹੈ, ਗੇਅਰ ਦੇਖ ਲਈ। ਸੋ ਵੀਰੋ ਆਵਾਜ਼ ਵਗੈਰਾ ਚੈੱਕ ਕਰੋ ਟਰੈਕਟਰ।
ਕੋਈ ਬਲੋ ਨਹੀਂ ਦਿਖਾਉਂਦਾ, ਕੋਈ ਧੂੰਆਂ ਨਹੀਂ ਟਰੈਕਟਰ ਦਿਖਾਉਂਦਾ।
ਠੀਕ ਹੈ, ਠੀਕ ਹੈ, ਸੋ ਆਵਾਜ਼ ਵਗੈਰਾ ਵਾਲੇ ਪਾਸਿਓਂ ਤੇ
ਹਾਂ, ਪ੍ਰੈਸ਼ਰ ਦਿਖਾ ਦੇ ਫੁੱਲ ਪਿਆ, ਜਿਵੇਂ ਏਜੰਸੀ ਨੂੰ ਪ੍ਰੈਸ਼ਰ ਆਉਂਦਾ,
ਠੀਕ ਹੈ, ਮੀਟਰ ਮੂਟਰ ਸਾਰਾ ਕੁਝ ਚੱਲਦਾ ਜਮਾ।
ਸਾਰਾ ਕੁਝ ਓਕੇ ਵਰਕ ਜਾਮਾ ਹੀ।
ਠੀਕ ਹੈ, ਸੋ ਵੀਰੋ, ਪਿੰਡ ਮਾਛੀਕੇ, 2007 ਮਾਡਲ ਸਵਰਾਜ ਟਰੈਕਟਰ ਤੇ ਨੰਬਰ ਬੋਲ ਦੇ ਬਾਈ ਦੁਬਾਰੇ ਆਪਣਾ।
9517509800।
ਤਿੰਨ।
ਇੰਜਨ ਵੀ ਦੇਖ ਲਓ
ਠੀਕ ਹੈ, ਮਾਲਾ ਕੰਡੀਸ਼ਨ ਸਾਫ ਆ ਪੂਰੀ ਜਮਾ।
ਪੂਰੀ, ਇੰਜਨ ਵੀ ਦੇਖ ਲਓ, ਆਏ ਨਹੀਂ ਬਈ ਭੰਨ ਤੋੜ ਹੋਈ ਵੀ ਆ। ਘਰੇ ਮੇਰੇ ਹੀ ਚਲਾਇਆ ਹੋਇਆ ਟਰੈਕਟਰ ਆਪਦੇ ਹੱਥ ਨਾਲ ਮੇਰੇ।
ਤੁਹਾਡੇ ਕੋਲ ਕਿੰਨੇ ਟਾਈਮ ਤੋਂ ਆ?
ਸਾਡੇ ਕੋਲੇ ਹੋ ਗਏ ਹੋਣਗੇ 4-5 ਸਾਲ ਹੋ ਗਏ ਹੋਣਗੇ ਘੱਟੋ ਘੱਟ।
ਠੀਕ ਹੈ, 2019 20 ਤੋਂ ਤੁਹਾਡੇ ਕੋਲੇ।
ਹਾਂ,
ਠੀਕ ਹੈ, ਸੋ ਕੋਈ ਵੀ ਵੀਰੇ ਟਰੈਕਟਰ ਨੂੰ ਖਰੀਦਣਾ ਚਾਹਵਣ ਹੋਵੇ ਤੇ ਸਮਾਨ ਸਾਰਾ ਓਕੇ ਡਰਾਈਵਰ।
ਉਹ ਸਾਹਿਬ ਕੋ ਨਾਲ ਮਿਲੂਗਾ।
ਠੀਕ ਹੈ, ਵੀਡੀਓ ਦੇਖਣ ਲਈ ਸਭ ਦਾ ਤਹਿ।